ਸਤਿ ਸ੍ਰੀ ਅਕਾਲ ਮਿੱਤਰੋ, ਨਮਸਤੇ, ਗੁੱਡ ਮਾਰਨਿੰਗ, ਕਿਆ ਹਾਲ ਚਾਲ? ਠੀਕ ਠਾਕ? ਸਾਰੇ ਠੀਕ ਠਾਕ ਜੇ? ਆਪਾਂ ਜਾਣ ਡੇ ਸਾਈਡ ਤੇ, ਜਾ ਕੇ ਹੁਣ ਵੇਹਨੇ ਆਂ ਟਰਾਲਾ ਆਇਆ ਕੋਈ ਕਿ ਨਹੀਂ ਆਇਆ। ਉਦਾਂ ਹੋਲੀ ਚੱਲਣ ਡਈ, ਮੇਰੇ ਖਿਆਲ ਮੁਸ਼ਕਲ ਈ ਆਇਆ ਹੋਣਾ। ਮੈਂ ਘੜੀ ਵੇਖ ਆਉਨੇ ਜਾ ਕੇ। ਬਾਕੀ ਪੁਲ ਬੜਾ ਘੈਂਟ ਬਣਿਆ ਵਾਲਾ।
ਆਪ ਬਣਾ ਕੇ ਆਪ ਈ ਚਲਾ ਰਹੇ।
ਹਾਂ, ਬਾਕੀ ਤੁਹਾਨੂੰ ਦੇਨੇ ਆਂ ਅਗਲੀ ਅਪਡੇਟ, ਜਾ ਕੇ ਵੇਖਦੇ ਆਂ ਸਾਈਡ ਤੇ ਟਰਾਲੇ ਆਏ ਕਿ ਨਹੀਂ ਆਏ, ਫਿਰ ਵਿਖਾਉਨੇ ਆਂ ਤੁਹਾਨੂੰ। ਝੋਨਾ लगा हुआ है।
ਇਹ ਸੱਠੀ ਲਾਉਂਦੇ ਨਾ ਭਾਜੀ।
ਓਏ ਮਿੱਤਰੋ, ਆ ਗਏ ਆਂ ਸਾਈਡ ਤੇ। ਕਰੇਨ ਫੁੱਲ ਘੱਟੇ ਨਾਲ ਭਰੀ ਆ, ਮਿੱਟੀ ਮਿੱਟੀ ਹੋਈ ਪਈ ਕਰੇਨ ਤੇ ਸਾਰੀ। ਇੱਥੋਂ ਦੀ ਲਾ ਕੇ ਡੰਪਰ ਚੱਲਦੇ, ਡੰਪਰ ਘੱਟਾ ਬੜਾ ਉਡਾਉਂਦੇ ਆ, ਸਾਰੇ ਘੱਟੋ ਘੱਟੀ ਹੋਈ ਪਈ। ਅੱਗੇ ਆ ਹੈਗਾ transfarm, ਕਿੱਡੇ ਕਿੱਡੇ ਤਗੜੇ ਆਏ ਜੀ। ਤਿੰਨ ਟਰਾਲੇ ਆਏ transfarm ਦੇ। ਇਹ ਪਲਾਂਟ ਲੱਗਣ ਲੱਗਾ ਮੇਰੇ ਖਿਆਲ ਨਾਲ ਬੱਤੀ ਵਾਲਾ ਲਾਗੇ ਚਾਗੇ ਕਿਤੇ। ਆਪਣੇ ਟਰਾਲੇ ਤੇ ਕੋਈ ਆਇਆ ਈ ਨਹੀਂ ਤੇ।
ਆਪਣੇ ਇੱਕ ਖੜਾ ਵਿਚਾਰਾ, ਉਹ ਵੀ ਕਿੰਨੇ ਦਿਨ ਦਾ ਖੜਾ।
ਆਪਣਾ ਆਇਆ ਈ ਨਹੀਂ ਟਰਾਲਾ, ਵੇਖੋ ਹੁਣ ਕਦੋਂ ਆਉਂਦੇ ਆ। ਬਾਕੀ ਵੇਖੋ ਮਾਹੌਲ ਚਾਲ। ਮਾਰ ਮਾਰ ਕੱਪੜਾ ਮਾਰ ਕਰੇਨ ਤੇ। ਮਾਮਾ ਸਾਫ਼ ਤੇ ਕਰ, ਕਰੇਨ ਗੰਦੀ ਹੋਈ ਆ। ਇਹ ਵਿਚਾਰੇ ਹੋਲੀ ਤੇ ਆਏ ਨੇ, ਸਾਈਡ ਤੇ ਕਰਕੇ ਖੜੇ ਹੋ ਗਏ ਹੋਲੀ ਕਰਕੇ। ਚਲੋ ਮਿੱਤਰੋ, ਦੇਨੇ ਆਂ ਬਾਅਦ ਤੁਹਾਨੂੰ ਅਗਲੀ ਅਪਡੇਟ। आज होली का प्रोग्राम चल रहा है, उधर कैसे होली खेल रहे हैं सब, लालो लाल होए पड़े सब। ਪਲਾਂਟ में शांति है। ਓਏ ਮਿੱਤਰੋ, ਹੋਲੀ ਕਰਕੇ ਸਾਰੀਆਂ ਗੱਡੀਆਂ ਏਦਾਂ ਈ ਖੜੀਆਂ ਪਈਆਂ ਨੇ, ਸਭ ਗੱਡੀਆਂ ਬੰਦ ਹੋਲੀ ਕਰਕੇ। ਬਲੈਰੋ, ਕੈਂਪਰ, ਟਰਾਲੇ ਸਭ ਬੰਦ ਖਲੋਤੇ ਪਏ ਨੇ ਇਸ ਟਾਈਮ, ਐਕਸਾਵੇਟਰ ਜਿੰਨੀਆਂ ਈ ਨੇ। ਘੁੰਮ ਫਿਰਦੇ ਆਏ ਸੀ ਰੂਮ 'ਚ, ਮੁੰਡਾ ਡਿਆ ਰੋਟੀਆਂ ਲਾਹੁਣ। ਗਰਮਾ ਕਹਿੰਦਾ, "ਭਾਜੀ ਰੋਟੀਆਂ ਪੱਕਣ ਡੀਆਂ ਤੇ ਖਾ ਲਓ।" ਮੈਂ ਖਾਨੇ ਆਂ ਠਹਿਰ ਕੇ। ਬਾਕੀ ਮਿੱਤਰੋ, ਅੱਜ ਆਪਣਾ ਛੋਟਾ ਜਿਹਾ ਵਲੌਗ ਬਣਿਆ, ਬਾਕੀ ਸਵੇਰੇ ਪਾਵਾਂਗੇ, ਵੇਖ ਲਿਓ। ਬਾਕੀ ਸਤਿ ਸ੍ਰੀ ਅਕਾਲ, ਨਮਸਤੇ, ਗੁੱਡ ਨਾਈਟ, ਮਿਲਦੇ ਆਂ ਸਵੇਰੇ। ਚੈਨਲ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਓਕੇ।
ਹੋਰ ਰੋਟੀ ਕਦੋਂ?